ਪੰਜਾਬ ਪੁਲਿਸ ਅਤੇ ਐਕਸਾਈਜ਼ ਵਿਭਾਗ ਵੱਲੋਂ ਕੀਤੇ ਗਏ ਸਾਂਝੇ ਆਪਰੇਸ਼ਨ ਨੂੰ ਉਸ ਵੇਲੇ ਕਾਮਯਾਬੀ ਮਿਲਦੀ ਹੈ 132000 ਲੀਟਰ ਲਾਲ ਧ੍ਰਾਮਤ ਹੋਏ ਸਿੱਕਾਸਾ ਕੇ ਨਸ਼ਾ ਦੇ ਵਿਰੁੱਧ ਛੜੀ ਮੁਹਿੰਮ ਨੂੰ ਲੈ ਕੇ ਫਿਰੋਜ਼ਪੁਰ ਪੁਲਿਸ ਵਿੱਚ ਸਰਗਰਮ ਨਜ਼ਰ ਆ ਰਹੀ ਹੈ ਜਿਸ ਤੇ ਚਾਲਦੇ ਡੀਐਸਪੀ ਸਿਟੀ ਆਪਣੀ ਸੱਤਰ ਦੇ ਕਰੀਬ ਪੁਲਿਸ ਟੀਮ ਅਤੇ ਐਕਸਾਈਜ਼ ਵਿਭਾਗ ਦੇ ਨਾਲ ਰਲ ਕੇ ਕਸਤੀਆਂ ਦੀ ਮਦਦ ਨਾਲ ਦਰਿਆ ਵਿੱਚ ਬਣੇ ਕਿਟਾਪੂ ਤੇ ਛਾਪੇਮਾਰੀ ਕਰ ਰਹੇ ਹਨ ਇਸ ਦੌਰਾਨ ਕਰੀਬ 15 ਤਰਪਾਲਾ ਦੇ ਵਿੱਚ 32000 ਲੀਟਰ ਲਾਲ ਧ੍ਰਾਮਤ ਕਰਨ ਦੇ ਵਿੱਚ ਸਫਲ ਹੁੰਦੇ ਨੇ ਦੱਸਦੇ ਕਿ ਇਸ ਤਰ੍ਹਾਂ ਇੱਕ ਦੋਸ਼ੀ ਨੂੰ ਕਾਬੂ ਕਰਕੇ ਪੁੱ ਕਲ ਕੀ ਚੱਲ ਗਿਆ ਪੰਜਾਬ ਪੁਲਿਸ ਫਿਰੋਜ਼ਪੁਰ ਡਿਸਟ੍ਰਿਕਟ ਇਹਨਾਂ ਵੱਲੋਂ ਸਿਟੀ ਵੱਲੋਂ ਡੀਐਸਪੀ ਸਿਟੀ ਵੱਲੋਂ ਤੇ ਸਾਡੇ ਕਈ ਐਸਐਚਓਜ਼ ਨਾਲ ਲੈ ਕੇ ਕਰੀਬ 70 ਮਲਾਜ਼ਮ ਦੀ ਫੋਰਸ ਵੱਲੋਂ ਜਿਹੜੀ ਐਕਸਾਈਜ਼ ਵਿਭਾਗ ਦੇ ਨਾਲ ਰਲਦੇ ਰਲ ਕੇ ਇੱਕ ਜੁਆਇੰਟ ਆਪਰੇਸ਼ਨ ਕੀਤਾ ਗਿਆ ਜਦੋਂ ਇਨਫੋਰਮੇਸ਼ਨ ਸੀ ਵੀ ਵੱਡੇ ਪੱਧਰ ਤੇ ਇਹ ਜਿਹੜੇ ਫਲੱਡਸ ਦਾ ਫਾਇਦਾ ਠਾ ਕੇ ਜਿਹੜੇ ਪਾਣੀ ਦਰਿਆ ਦੇ ਉਸ ਪਾਰ ਜਿੱਥੇ ਇੱਕ ਟਾਪੂ ਟਾਈ ਬਣਿਆ ਹੋਇਆ ਸੀ ਵੀ ਉੱਥੇ ਇਹਨਾਂ ਨੇ ਨਜਾਇਜ਼ ਸ਼ਰਾਬ ਉੱਥੇ ਪਾਈ ਹੋਈ ਹੈ ਲਾਹਣ ਤੇ ਉੱਥੇ ਰੇਡ ਕੀਤੀ ਗਈ ਸਾਡੀ ਸਾਰੀ ਟੀਮ ਤੇ ਐਕਸਾਈਜ਼ ਦੀ ਟੀਮ ਉਹ ਬੇੜੀਆਂ ਦੇ ਵਿੱਚ ਜਿਹੜੇ ਕਿਸ਼ਤੀਆਂ ਦੇ ਵਿੱਚ ਜਾ ਕੇ ਜਿਹੜੇ ਮੋਟਰ ਬੋਟਸ ਤੇ ਉਹਦੇ ਵਿੱਚ ਜਾ ਕੇ ਇਹਨਾਂ ਨੇ ਉਸ ਟਾਪੂ ਜਿਹੜਾ ਬਣਿਆ ਹੋਇਆ ਸੀ ਪਾਣੀ ਤੇ ਘਾਤ ਉੱਥੇ ਰੇਡ ਕੀਤਾ ਤਾਂ ਉੱਥੇ 32000 ਲੀਟਰ ਲਾਹਣ ਜਿਹੜੇ 15 ਤਰਪੇਲਾ ਪਾਈਆਂ ਵੀ ਸੀ ਇਹਨਾਂ ਨੇ ਦਰਿਆ ਦੇ ਵਿੱਚ ਉਸ ਨੂੰ ਉੱਥੋਂ ਕੱਢਿਆ ਤੇ ਜਿਹੜੇ ਰੂਲਸ ਮੁਤਾਬਕ ਐਕਸਰਸਾਈਜ਼ ਦੀ ਟੀਮ ਵੱਲੋਂ ਉਸ ਨੂੰ ਮੌਕੇ ਤੇ ਨਸ਼ਟ ਕੀਤਾ ਗਿਆ ਤੇ ਇਹ ਇੱਕ ਇਹਦੇ ਵਿੱਚ ਕੁਲਦੀਪ ਸਿੰਘ ਅਲੀਕੇ ਦਾ ਰਹਿਣ ਵਾਲਾ ਉਹਨੂੰ ਗ੍ਰਿਫਤਾਰ ਕੀਤਾ ਤੇ ਉਸੇ ਚਾਰ ਹੋਰ ਅਣਪਛਤੇ ਬੰਦੇ ਆ ਜਿਹੜੇ ਉਹਦੇ ਨਾਲ ਸੀਗੇ ਉਹਦੀ ਪੁਛਗਿਸ ਚੱਲ ਰਹੀ ਹੈ ਉਹਨਾਂ ਦੇ ਉਸਨੇ ਨਾਮ ਦੱਸਿਆ ਤੇ ਉਹਨਾਂ ਨੂੰ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ ਬਾਕੀ ਚਾਰਾਂ ਬੰਦੇ